ਅੱਜ ਸ਼੍ਰੋਮਣੀ ਅਕਾਲੀ ਦਰ ਦੇ ਦਫ਼ਤਰ ਵਿੱਚ ਅਨੁਸ਼ਾਸਨੀ ਕਮੇਟੀ ਦੀ ਮੀਟਿੰਗ ਸਰ ਬਰਵਿੰਦਰ ਸਿੰਘ ਭੁੰਦਰ ਦੀ ਪ੍ਰਧਾਨਗੀ ਹੇਠ ਹੋਈ ਜਿਸ ਦੇ ਵਿੱਚ ਭੁੰਦਰ ਸਾਹਿਬ ਤੇ ਮੈਂ ਜ਼ਾਤੀ ਤੌਰ ਤੇ ਹਾਜ਼ਰ ਸੀ ਤੇ ਸਰਦਾਰ ਗੁਜਾਰ ਸਿੰਘ ਰਾਣੀ ਜੀ ਨੂੰ ਅਸੀਂ ਟੈਲੀਫੋਨ ਰਾਹੀਂ ਜ਼ਰੀਏ ਮੀਟਿੰਗ ਵਿੱਚ ਸ਼ਾਮਲ ਕੀਤਾ ਸੀ ਮੀਟਿੰਗ ਵਿੱਚ ਧੀਰਗ ਵਿਚਾਰਕ ਅੰਦਰਾ ਕਰ ਤੋਂ ਬਾਅਦ ਇਹ ਗੱਲ ਸਾਹਮਣੇ ਆਈ ਕਿ ਜਿਹੜੇ ਕੁਝ ਲੋਕ ਖਰੇ ਆਮ ਪਾਰਟੀ ਦੀ ਵਿਰੋਧਤਾ ਕਰਦੇ ਹੋਏ ਆਪਣੇ ਆਪ ਨੂੰ ਪਾਰਟੀ ਦਾ ਮੈਂਬਰ ਕਹੁੰਦੇ ਨੇ ਉਨਨ ਬਹੁਤ ਖੁੱਲ੍ਹ ਦਿੱਤੀ ਗਈ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਦੇ ਮੀਟਿੰਗ ਤੋਂ ਬਾਅਦ ਵੀ ਸਰਪੰਦਰ ਨੇ ਪ੍ਰੈਸ ਕਾਨਫਰੰਸ ਕੀਤਾ ਸੀ ਕਿ ਜਿਨ੍ਹਾਂ ਨੇ ਅੱਜ ਤੱਕ ਕੋਈ ਵੀ ਕਰ ਲਿਆ ਉਹ ਭਰਾ ਦਿੱਤਾ ਜਾਊਗਾ ਪਰ ਜੇ ਅੱਜ ਤੋਂ ਬਾਅਦ ਕੋਈ ਵੀ ਉਹ ਕਾਰਵਾਈ ਅਨੁਸ਼ਾਸਨ ਵਾਲੀ ਕਰਨਗੇ ਤਾਂ ਉਹਨਾਂ ਤੇ ਸਟ੍ਰਿਕਟ ਐਕਸ਼ਨ ਲਿਆ ਪਰ ਕੱਲ ਉਹਨਾਂ ਨੇ ਇੱਕ ਆਪਣੀ ਸੋਪਾਲਟ ਪ੍ਰੀਜ਼ੀਵੀਅਮ ਵੜਾ ਕੇ ਸਾਰੀਆਂ ਹੱਦਾ ਪਾਰ ਕਰ ਲਈਆਂ ਜਿਸ ਦੀ ਗੰਭੀਰਤਾ ਨੂੰ ਵਿਚਾਰਦਿਆਂ ਹੋਏ ਆਂ ਕਮੇਟੀ ਨੇ ਮਹਿਸੂਸ ਕੀਤਾ ਕਿ ਇਹਨਾਂ ਨੂੰ ਇਹ ਸਾਲ ਦੇ ਵਿੱਚ ਜਦ ਉਹਨਾਂ ਨੇ ਆਪਣੇ ਆਪ ਇੱਕ ਪਾਇਲਟ ਪਾਰਟੀ ਬਣਾ ਲਈ ਹੈ ਕੋਈ ਕਾਰਨ ਦੱਸੋ ਨੋਟਿਸ ਡੇਟ ਦੀ ਲੋੜ ਨਹੀਂ ਕਿਉਂਕਿ ਅਖਬਾਰਾਂ ਵਿੱਚ ਸਾਇਆ ਹੋਈਆਂ ਖਬਰਾਂ ਤੋਂ ਬਾਅਦ ਇਹ ਸਫੀਸ਼ੀਐਂਟ ਸਬੂਤ ਸੀ ਕਿ ਉਹਨਾਂ ਨੇ ਪਾਰਟੀ ਦਾ ਡਿਸਪੀਸਪਲਨ ਸ਼ਰੇਆਮ ਪਾ ਕੀਤਾ ਤੇ ਉਸ ਨੂੰ ਮੁੱਖ ਰੱਖਦੇ ਆਪਿਆ ਜਿਹੜੇ ਇਹ ਸਾਰੀ ਗੇਮ ਦੇ ਆਰਕੀਟੈਕਟ ਸੀਗੇ ਆਖਰੀ ਆਖਲੀ ਲੀਡਰ ਉਹਨਾਂ ਨੂੰ ਪਾਰਟੀ ਦਾ ਰਸਤਾ ਦਿਖਾਇਆ ਗਿਆ ਜਿਨ੍ਹਾਂ ਵਿੱਚ ਮੁਖਤਬਰ ਤੇ ਪਰਮੇਂਦਰ ਸਿੰਘ ਢੀਂਡਾ ਸਾਹਿਬ, ਬੀਪੀ ਜੀ ਕੇ ਕੌਰ ਮਲੂਕਾ ਸਾਹਿਬ, ਚੰਨੀ ਮਾਜਰਾ ਜੀ, ਭੋਲੇ ਰਾਠਾ ਇਤੋ ਤੁਹਾਡਾ ਜਿਹੜਾ ਬਰਾੜ ਤੇ ਇਸ ਤਰ੍ਹਾਂ ਕਰਕੇ ਜਿਹੜੇ ਹੈਗੇ ਆ ਕਿ ਸਾਰੇ ਇਹਨਾਂ ਨੂੰ ਵਡਾਲਾ ਗੁਰਪ੍ਰਤਾਪ ਸਿੰਘ ਵਡਾਲਾ ਇਹ ਸਾਰਿਆਂ ਨੂੰ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਕਾਰਜ ਚੱਲ ਦਿੱਤਾ ਗਿਆ ਨਾਲੇ ਵੀ ਫੈਸਲਾ ਕੀਤਾ ਗਿਆ ਕਿ ਜਿਹੜੇ ਸੱਤ ਹਲਕੇ ਹਨ ਜੀ ਇਹਦੇ ਹਲਕਾ ਇੰਚਾਰਜ ਦੇ ਤੌਰ ਤੇ ਨਿਮਹਿਤਰੀ ਕਰਦੇ ਸੀ ਉਹ ਵੀ ਤੁਰੰਤ ਉਹ ਤੋਂ ਹਟਾ ਦਿੱਤੇ ਗਏ ਨੇ ਤੇ ਨਵੇਂ ਹਲਕਾ ਇੰਚਾਰਜ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਇਹਨਾਂ ਹਲਕਿਆਂ ਦਾ ਦੌਰਾ ਕਰਕੇ ਵਧੀਆ ਨੌਜਵਾਨ ਅਕਾਲੀਆਂ ਨੂੰ ਉੱਥੇ ਸੇਵਾ ਦਾ ਮੌਕਾ ਦਿੱਤਾ। ਅੱਜ ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ ਵਿੱਚ ਅਨੁਸ਼ਾਸਨੀ ਕਮੇਟੀ ਦੀ ਮੀਟਿੰਗ ਦਾ ਬਰਿੰਦਰ ਸਿੰਘ ਭੁੰਦਰ ਦੀ ਪ੍ਰਧਾਨਗੀ ਹਟ ਹੋਈ ਜਿਸ ਦੇ ਵਿੱਚ ਭੁੰਦਰ ਸਾਹਿਬ ਤੇ ਮੈਂ ਜ਼ਾਤੀ ਤੌਰ ਤੇ ਹਾਜ਼ਰ ਸੀ। ਤੇ ਸਰਦਾਰ ਗੁਜਾਰ ਸਿੰਘ ਰਾਣੀ ਜੀ ਨੂੰ ਅਸੀਂ ਟੈਲੀਫੋਨ ਰਾਹੀਂ ਜ਼ਰੀਏ ਮੀਟਿੰਗ ਵਿੱਚ ਸ਼ਾਮਿਲ ਕੀਤਾ ਸੀ ਮੀਟਿੰਗ ਵਿੱਚ ਦੀਰੇ ਵਿਚਾਰਕਾਂ ਦਾ ਅੰਦਰਾ ਕਰ ਤੋਂ ਬਾਅਦ ਇਹ ਗੱਲ ਸਾਹਮਣੇ ਆਈ ਕਿ ਜਿਹੜੇ ਕੁਝ ਲੋਕ ਖਰੇ ਆਮ ਪਾਰਟੀ ਦੀ ਵਿਰੋਧਤਾ ਕਰਦੇ ਹੋਏ ਆਪਣੇ ਆਪ ਨੂੰ ਪਾਰਟੀ ਦਾ ਮੈਂਬਰ ਕਹੁੰਦੇ ਨੇ ਉਹਨਾਂ ਨੂੰ ਬਹੁਤ ਖੁੱਲ੍ਹ ਦਿੱਤੀ ਗਈ ਸ਼ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਦੇ ਮੀਟਿੰਗ ਤੋਂ ਬਾਅਦ ਵੀ ਸਰਪੁੰਦਰ ਨੇ ਪ੍ਰੈਸ ਕਾਨਫਰੰਸ ਕੀਤਾ ਸੀ ਕਿ ਜਿਹਨੇ ਅੱਜ ਤੱਕ ਕੋਈ ਵੀ ਕਰ ਲਿਆ ਉਹ ਭਲਾ ਦਿੱਤਾ ਜਾਊਗਾ ਪਰ ਜੇ ਅੱਜ ਤੋਂ ਬਾਅਦ ਕੋਈ ਵੀ ਉਹ ਕਾਰਵਾਈ ਅਨੁਸ਼ਾਸਨ ਵਾਲੀ ਕਰਨਗੇ ਤਾਂ ਉਹਨਾਂ ਤੇ ਸਟ੍ਰਿਕਟ ਐਕਸ਼ਨ ਲਿਆ ਪਰ ਕੱਲ ਉਹਨਾਂ ਨੇ ਇੱਕ ਆਪਣੀ ਸੋਪਾਲਟ ਪ੍ਰੇਜ਼ੀਡਿਅਮ ਵੜਾ ਕੇ ਸਾਰੀਆਂ ਹੱਦਾਂ ਪਾਰ ਕਰ ਲਈਆਂ ਜਿਸ ਦੀ ਗੰਭੀਰਤਾ ਨੂੰ ਵਿਚਾਰਦਿਆਂ ਕਮੇਟੀ ਨੇ ਮਹਿਸੂਸ ਕੀਤਾ ਕਿ ਇਹਨਾਂ ਨੂੰ ਇਸ ਹਾਲਤ ਵਿੱਚ ਜਦ ਉਹਨਾਂ ਨੇ ਆਪਣੇ ਆਪ ਨੂੰ ਇੱਕ ਪਾਇਲਟ ਪਾਰਟੀ ਬਣਾ ਲਿਆ ਹੈ ਕੋਈ ਕਾਰਨ ਦੱਸੋ ਨੋਟਿਸ ਦੇਣ ਦੀ ਲੋੜ ਨਹੀਂ ਉਕੇ ਅਖਬਾਰਾਂ ਵਿੱਚ ਸਾਇਆ ਹੋਈਆਂ ਖਬਰਾਂ ਤੋਂ ਬਾਅਦ ਐਸਫੀਸ਼ੀਐਂਟ ਸਬੂਤ ਸੀ ਕਿ ਉਹਨਾਂ ਨੇ ਪਾਰਟੀ ਦਾ ਡਿਸਿਪਲਨ ਸ਼ਰਯਾਮ ਪਾ ਕੀਤਾ ਤੇ ਉਸ ਨੂੰ ਮੁੱਖ ਰੱਖਦਿਆਂ ਹੋਇਆ ਜਿਹੜੇ ਇਹ ਸਾਰੀ ਗੇਮ ਦੇ ਆਰਕੀਟੈਕਟ ਸੀਗੇ ਅੱਠ ਦੇ ਅੱਠ ਲੀਡਰ ਉਹਨਾਂ ਨੂੰ ਪਾਰਟੀ ਦਾ ਰਸਤਾ ਦਿਖਾਇਆ ਗਿਆ ਜਿਨ੍ਹਾਂ ਵਿੱਚ ਮੁੱਖ ਤੌਰ ਤੇ ਪਰਮਿੰਦਰ ਸਿੰਘ ਢੀਲ ਸਾਬ, ਬੀਪੀ ਜੀ ਕੇ ਕੌਰ ਮਨੂਕਾ ਸਾਹਿਬ, ਚੰਦੂ ਬਾਜਰਾ ਜੀ, ਭੋਲੇ ਰਾਠਾ ਇੱਕੋ ਤੁਹਾਡਾ ਜਿਹੜਾ ਬਰਾੜ ਤੇ ਇਸ ਤਰ੍ਹਾਂ ਕਰਕੇ ਜਿਹੜੇ ਹੈਗੇ ਆ ਇਹ ਸਾਰੇ ਇਹਨਾਂ ਨੂੰ ਬਡਾਲਾ ਗੁਰਪ੍ਰਤਾਪ ਸਿੰਘ ਬਡਾਲਾ ਇਹ ਸਾਰਿਆਂ ਨੂੰ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਕਾਰਜ ਕਰ ਦਿੱਤਾ ਗਿਆ ਨਾਲ ਇਹ ਵੀ ਫੈਸਲਾ ਕੀਤਾ ਗਿਆ ਕਿ ਜਿਹੜੇ ਸੱਤ ਹਲਕਿਆਂ ਨੂੰ ਇਹੇ ਹਲਕਾ ਇੰਚਾਰਜ ਦੇ ਦੌਰਾਨ ਨਿਮੈਤਰੀ ਕਰਦੇ ਸੀ ਉਹ ਵੀ ਤੁਰੰਤ ਉਹ ਤੋਂ ਹਟਾ ਦਿੱਤੇ ਗਏ ਨੇ ਤੇ ਨਵੇਂ ਹਲਕਾ ਇੰਚਾਰਜ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਇਹਨਾਂ ਹਲਕਿਆਂ ਦਾ ਦੌਰਾ ਕਰਕੇ ਵਧੀਆ ਨੌਜਵਾਨ ਅਕਾਲੀਆਂ ਨੂੰ ਉੱਥੇ ਸੇਵਾ ਦਾ ਮੌਕਾ ਦੇ